ਦੇਖੋ ਜੀ Manikaran ਦਾ ਖੂਬਸੂਰਤ ਨਜ਼ਾਰਾ, ਇੱਧਰ ਦੇਖੋ। ਆਹ ਦੇਖੋ ਕਿੰਨੀਆਂ ਸੋਹਣੀਆਂ ਲਾਈਟਾਂ ਲੱਗਦੀਆਂ ਯਾਰ, ਕਿੰਨਾ ਵਧੀਆ ਹੈ। ਬਾਈ ਜੂਨ ਦੇ ਮਹੀਨੇ 'ਚ ਅਗਰ ਤੁਸੀਂ ਕੋਸ਼ਿਸ਼ ਕਰੋ ਨਾ ਹੀ ਆਓ Manikaran, ਇੰਨਾ ਬੁਰਾ ਹਾਲ ਹੈ, Traffic ਇੰਨੀ ਹੈ, Kasol ਤਾਂ ਬੜਾ ਔਖਾ ਟੱਪਣਾ। ਕਿਉਂ ਬਾਈ?
ਬਿਲਕੁਲ ਜੀ, ਕੋਈ ਠੰਡ ਹੈ,
ਬਹੁਤ ਬੁਰਾ ਹਾਲ ਹੈ। ਔਰ Manikaran ਦੇ ਵਿੱਚ ਵੀ ਕੋਈ ਕਮਰਾ ਨਹੀਂ ਮਿਲ ਰਿਹਾ, ਠੀਕ ਹੈ। ਤੇ ਉਰੇ Kasol 'ਚ ਤਾਂ ਤੁਸੀਂ ਕਿਆ ਗੱਲ ਕਰਨੀ ਹੈ, ਉਹਨੇ Manikaran ਗੁਰਦੁਆਰੇ 'ਚ ਵੀ ਕੋਈ ਕਮਰਾ ਨਹੀਂ, ਬੁਰਾ ਹਾਲ ਹੈ, ਬੁਰਾ ਹਾਲ। ਜੂਨ ਦੇ ਵਿੱਚ ਨਾ ਹੀ ਆਓ। ਤੇ ਆਪਾਂ ਹੁਣ ਪਹੁੰਚ ਗਏ Manikaran, ਦੇਖੋ ਇੱਥੇ ਦਾ ਮਾਹੌਲ। ਤੇ ਗੱਡੀ ਆਪਣੀ ਪਾਰਕਿੰਗ 'ਚ ਲੱਗ ਗਈ ਹੈ, ਟੌਪ ਫਲੋਰ ਤੇ ਲੱਗੀ ਹੈ, ਪਾਰਕਿੰਗ ਦਾ ਬਿਲਕੁਲ ਟੌਪ ਫਲੋਰ ਤੇ ਗੱਡੀ ਲੱਗੀ ਹੈ। ਔਰ ਬੜਾ ਰਿਸਕੀ ਕੰਮ ਹੈ। ਦੇਖੋ ਇਹ ਨੀਚੇ ਰਿਵਰ ਚੱਲ ਰਿਹਾ। ਅੱਜ ਰਿਸਕ ਲੈ ਕੇ ਪਹੁੰਚੇ ਆ Manikaran, ਤੇ ਮੇਰੇ ਨਾਲ ਜੁੜੇ ਰਹੋ। ਤੇ ਆਹ ਖੜੀ ਇੱਧਰ। ਲੋ ਜੀ, ਪਹੁੰਚ ਗਏ ਆਪਾਂ Manikaran ਸਾਹਿਬ, ਦੇਖੋ।
ਹੋਰ ਯੋ ਪੱਥਰ ਆਇਆ ਤਾ ਉੱਪਰ ਤੇ ਕਿਸੇ ਟਾਈਮ ਮਾ, ਯੋ ਪੱਥਰ ਉਹ ਉੱਪਰ ਤੇ ਆਇਆ ਤਾ, ਉਹ ਉੱਪਰ ਤੇ, ਔਰ ਬਹੁਤ ਬੰਦੇ ਮਾਰ ਗਿਆ ਤਾ ਬਾਈ ਉਹ। ਬਾਈ ਇਸ ਪੱਥਰ ਨੇ ਬੜੀ ਬੰਦਿਆਂ ਦੀ ਜਾਨ ਲਈ। ਇਹ ਸਾਰਾ ਗੁਰਦੁਆਰਾ ਡੈਮੇਜ ਹੋ ਗਿਆ ਸੀਗਾ ਉੱਪਰ ਤੱਕ। ਬਾਈ ਜੀ ਮੁੰਡੇ ਨਹਾ ਰਹੇ ਆ, ਦੇਖੋ ਦੇਖੋ ਇੱਧਰ ਆ, ਦੇਖ ਇੱਧਰ ਬਾਈ। ਇਹ ਨਾ ਚੈਲੰਜ, ਇਹ ਚੈਲੰਜ ਕਰ ਰਹੇ ਤੇ ਕਹਿੰਦੇ ਇਹਦੇ ਵਿੱਚ ਵੜ ਨਹੀਂ ਸਕਦੇ। ਮੈਂ ਇਹਨਾਂ ਨੂੰ ਵੜ ਕੇ ਦਿਖਾਊਂਗਾ। ਲੈ ਫੜਿਓ ਫੋਨ, ਫੋਨ ਫੜ ਲੈ, ਫੋਨ ਫੜ, ਮੈਂ ਵਿੱਚ ਵੜ ਕੇ ਦਿਖਾਵਾਂ।
ਲੈ ਵੀ ਬਹੁਤ ਤੱਤੇ ਗਰਮ ਚ ਪਾਣੀ ਚ ਨਹਾਉਂਦਾ ਹੋਇਆ।
ਆ ਜਾਓ ਆ ਜਾਓ ਆ ਜਾਓ। ਓਹੋ ਮਰ ਗਏ ਬਾਈ। ਆ ਜਾ ਆ ਜਾ।
ਫੋਟੋ ਬਣਾ ਦੇ, ਫੋਟੋ ਤਾਰ ਦੇ ਯਾਰ, ਬਲੌਗ ਨਹੀਂ ਬਣਾਉਣਾ, ਫੋਟੋ ਤਾਰ
ਬੜ ਗਿਆ ਵਿੱਚ।
ਉਹ ਤਾਰ ਦੇ ਫੋਟੋ ਯਾਰ, ਤਾਰ ਦੀ।
ਆ ਜਾਓ। ਅੱਜ ਫੇਰ ਇੱਕ ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸ਼ੁਰੂਆਤ ਹੋਈ ਹੈ ਸ੍ਰੀ Manikaran ਸਾਹਿਬ ਤੋਂ। ਦੇਖੋ ਤੁਸੀਂ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ Manikaran ਸਾਹਿਬ ਦੇ ਨਾਲ ਦੋ ਇਤਿਹਾਸ ਜੁੜੇ ਹੋਏ ਨੇ, ਇੱਕ ਸ਼ਿਵਜੀ ਭਗਵਾਨ ਦਾ ਤੇ ਇੱਕ ਗੁਰੂ ਨਾਨਕ ਦੇਵ ਜੀ ਦਾ। ਤੇ ਆਪਾਂ ਕਰਾਂਗੇ ਗੱਲਬਾਤ, ਤੁਸੀਂ ਜ਼ਰੂਰ ਦੇਖਿਓ।
ਹਰਿ ਨਾਮ ਤੇਰਾ ਸ਼ਲੋਕ ਮਹੱਲਾ ਦੂਜਾ। ਏਕ ਨਹੀਂ ਆਸ ਕੀ ਦੂਜੈ ਲਗੈ ਜਾਏ, ਨਾਨਕ ਆਸ ਕਾਣੀਐ ਸਤੀ ਪਾਏ, ਸਤੀ ਸਮਾਏ। ਚੰਗੇ ਚੰਗਾ ਕਰਮ ਨੇ ਮੰਦੈ ਮੰਦਾ ਹੋਏ, ਆਸ ਕੋਈ ਨਾ ਆਖੀ ਲੇਖੈ ਵਰਤੈ ਸੋਏ। ਮਹੱਲਾ ਦੂਜਾ।
ਸਲਾਮਤ ਹਰਿ ਨਾਮ ਤੇਰਾ ਸ਼ਲੋਕ ਮਹੱਲਾ ਦੂਜਾ। ਏਕ ਨਹੀਂ ਆਸ ਕੀ ਦੂਜੈ ਲਗੈ ਜਾਏ, ਨਾਨਕ ਆਸ ਕਾਣੀਐ ਸਮਾਏ ਸਮਾਏ। ਚੰਗੇ ਚੰਗਾ ਕਰ ਮਨੇ, ਮੰਦੈ ਮੰਦਾ ਹੋਏ, ਆਸ ਕਈ ਨਾ ਆਖੀ ਲੇਖੈ ਵਰਤੈ ਸੋਏ। ਮਹੱਲਾ ਦੂਜਾ। ਸਲਾਮਤ ਹਰਿ ਨਾਮ ਤੇਰਾ ਸ਼ਲੋਕ ਮਹੱਲਾ ਦੂਜਾ। ਏਕ ਨਹੀਂ ਆਸ ਕੀ ਦੂਜੈ ਲਗੈ ਜਾਏ, ਨਾਨਕ ਆਸ ਕਾਣੀਐ ਸਮਾਏ ਸਮਾਏ। ਚੰਗੇ ਚੰਗਾ ਕਰ ਮਨੇ, ਮੰਦੈ ਮੰਦਾ ਹੋਏ, ਆਸ ਕਈ ਨਾ ਆਖੀ ਲੇਖੈ ਵਰਤੈ।
ਬਾਈ, ਇਹ ਹੈ Manikaran ਦਾ ਮੰਦਿਰ ਤੇ ਇੱਧਰ ਪਾਣੀ ਉੱਬਲ ਰਿਹਾ, ਇੱਥੇ ਖਾਣਾ ਵੀ ਪੱਕਦਾ ਇਹਦੇ ਵਿੱਚ, ਤੁਹਾਨੂੰ ਪਤਾ ਹੀ ਹੈ।
ਮਹੱਲਾ ਦੂਜਾ।
ਤੇ ਇੱਧਰ ਦੇਖੋ ਮਾਹੌਲ। ਬਾਈ, ਇਹ ਮੰਦਿਰ ਦੇ ਵੀ ਦਰਸ਼ਨ ਕਰਕੇ ਆ ਗਏ ਸੀਗੇ। ਆਹ ਦੇਖੋ ਇੱਧਰ, ਓਹੋ। ਤੇ ਇੱਧਰ ਚੱਲ ਰਹੀ ਮੁੰਡਿਆਂ ਦੀ ਖਰੀਦਦਾਰੀ। ਹਾਂਜੀ, ਕੀ ਲੈ ਰਹੇ?
ਬਸ ਬੱਚਿਆਂ ਵਾਸਤੇ ਮਾੜਾ ਮੋਟਾ ਚਲੋ।
ਚਲੋ ਲੋ ਜੀ, ਲੋ। ਹਰਪ੍ਰੀਤ ਲੈ ਬਾਈ।
ਸ਼ੋਪਿੰਗ ਚੱਲ ਰਹੀ ਹੈ ਜੀ ਬੱਚਿਆਂ ਵਾਸਤੇ, ਭਰਜਾਈਆਂ ਵਾਸਤੇ ਜਿਹੜੀ।
ਅੱਛਾ, ਕਾਲਾ ਸਾਹਿਬ ਕਿਆ ਲੈ ਰਹੇ?
ਕਾਲਾ ਜੀ ਦੇ ਦੇਖ ਰਹੇ ਵਾ ਲੈਂਦੇ ਨਹੀਂ।
ਕਾਲਾ ਸਾਹਿਬ
ਬੱਬੂਆ ਤਾਂ ਬਹੁਤ ਪਿਆ ਸਮਾਨ।
क्या ले रहे?
ਰਬੜ ਹੈ ਨੇ ਇਹ ਦੋ ਤਿੰਨ ਦਿਨ ਕੱਢੇਗੀ ਹਣੀ ਬੈਲਟ।
क्या ले रहे भाई? ਮੈਟਰ ਲੈਣੀ ਹੈ? ਲੈ ਲਓ, ਲੈ ਲਓ। ਬਾਈ, ਹੁਣ ਬ੍ਰੇਕਫਾਸਟ ਕਰ ਰਹੇ ਆ। ਬ੍ਰੇਕਫਾਸਟ ਤੇ ਅੱਜ ਪਰੌਂਠੇ ਖਾਣ ਦਾ ਮਨ ਸੀ ਤੇ ਮੁੰਡੇ ਪਰੌਂਠੇ ਪਰੌਂਠੇ ਖਾਣ ਲੱਗੇ ਆ। ਦੇਖੋ, ਬੈਠ ਗਏ ਸਾਰੇ। ਰੈਸਟੋਰੈਂਟ ਬੜਾ ਘੈਂਟ ਸੀ ਯਾਰ, ਰੈਸਟੋਰੈਂਟ ਬੜਾ ਘੈਂਟ ਹੈ ਬਸ। ਦੇਖੋ ਤੁਸੀਂ, ਬਾਕੀ ਇੱਧਰ ਮਾਰਕੀਟ। ਬਾਈ, ਅਹ, ਆ ਗਏ ਸਾਡੇ ਪਰੌਂਠੇ ਤੇ ਮੁੰਡੇ ਨੇ ਢੇੜ ਤੇ ਢੇੜ ਤੇ ਬਸ ਲੱਗ ਗਏ, ਬਸ ਟੁੱਟ ਕੇ ਪੈ ਗਏ।
ਨਹੀਂ ਚਾਰ।
ਇਤਨਾ ਇਤਨਾ ਰਹਿ ਪਰੌਂਠੇ ਬਹੁਤ ਸੌ ਪਰੌਂਠੇ ਮੰਗਾ ਲਏ।
ਕਾਲੇ ਨੇ ਤਾਂ ਚੱਕ ਤੇ ਬਸ ਜੀ।
ਅਜੇ ਵੀ ਦੱਸ ਦਿਓ ਕਿੰਨੇ ਕਿੰਨੇ ਸਾਰੇ।
ਇਹ ਵੀ ਕਰਦੇ ਭੁੱਖੇ ਮਰਦੇ ਵਾਸਤੇ।
ਆਜੋ, ਤੁਹਾਨੂੰ ਗਰਮ ਗੁਫਾ ਦੇ ਦਰਸ਼ਨ ਕਰਾਉਂਦੇ ਆ। ਆਜੋ, ਚਲੋ ਬਈ ਚਲੋ।
ਗੱਡੀ ਲਿਆਓ ਉਤਾਰ ਕੇ।
ਗੁਰਦੁਆਰਾ Manikaran ਸਾਹਿਬ ਬਹੁਤ ਪੀਸਫੁਲ ਜਗ੍ਹਾ ਹੈ ਤੇ ਜਿਵੇਂ ਤੁਹਾਨੂੰ ਗੱਲ ਕੀਤੀ ਸੀ, ਇੱਥੇ ਦੋ ਇਤਿਹਾਸ ਜੁੜੇ ਹੋਏ ਆ ਤੇ ਤੁਸੀਂ ਦੇਖੋ ਬਾਕੀ ਇੱਧਰ ਮਾਹੌਲ। ਇੱਥੇ ਦੋ ਇਤਿਹਾਸ ਜੁੜੇ ਹੋਏ ਆ ਜੀ, ਬਾਬਾ ਨਾਨਕ ਜੀ ਦਾ ਤੇ ਸ਼ਿਵ ਜੀ ਭਗਵਾਨ ਦਾ। Manikaran ਜੋ ਸਥਾਨ ਹੈ, ਇਹ ਹਿੰਦੂਆਂ ਤੇ ਸਿੱਖਾਂ ਦਾ ਸਾਂਝਾ ਸਥਾਨ ਹੈ ਤੇ ਇੱਥੇ ਜੋ ਸ਼ਿਵ ਜੀ ਜੀ ਦਾ ਇਤਿਹਾਸ ਹੈ, ਉੱਥੇ ਕਦੇ ਪਾਰਵਤੀ ਮਾਤਾ ਦੀ ਕਦੇ ਇੱਥੇ ਮਾਣੀ ਮਣੀ ਗਿਰ ਗਈ ਸੀ ਪਤਾਲ ਲੋਕ ਵਿੱਚ ਤੇ ਸ਼ਿਵ ਜੀ ਭਗਵਾਨ ਨੇ ਇੱਥੇ ਆਪਣਾ ਤੀਜਾ ਨੇਤਰ ਖੋਲ੍ਹਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਪਤਾਲ ਲੋਕ ਤੋਂ ਸ਼ੇਸ਼ਨਾਗ ਜੀ ਨੇ ਇਹ ਮਣੀ ਪ੍ਰਗਟ ਕੀਤੀ ਸੀ ਤੇ ਉਦੋਂ ਦਾ ਹੀ ਇੱਥੇ ਗਰਮ ਪਾਣੀ ਦਾ ਕੁੰਡ ਹੈ।
ਤੇ ਤੇ ਸਿੱਖਾਂ ਦਾ ਇਤਿਹਾਸ ਇਹ ਹੈ ਕਿ ਕਿਸੇ ਟਾਈਮ ਬਾਬਾ ਨਾਨਕ ਜੀ ਇੱਥੇ ਆਏ ਸੀਗੇ ਤੇ ਆਪਣੇ ਬਾਲਾ ਮਰਦਾਨਾ, ਉਹਨਾਂ ਨੂੰ ਕਦੇ ਉੱਥੇ ਭੁੱਖ ਲੱਗ ਗਈ ਸੀਗੀ ਤੇ ਉਹਨਾਂ ਨੇ ਫਿਰ ਬਾਬਾ ਜੀ ਨੇ ਇੱਥੇ ਗਰਮ ਕੁੰਡ ਕੱਢਿਆ ਸੀਗਾ ਤੇ ਇੱਥੇ ਇਹਨਾਂ ਨੇ ਫਿਰ ਰੋਟੀਆਂ ਆਪੇ ਕਹਿੰਦੇ ਤਰ ਕੇ ਆ ਗਈਆਂ ਸੀ, ਜੋ ਇਤਿਹਾਸ ਲਿਖਿਆ ਜਾਂਦਾ ਹੈ, ਜੋ ਇਤਿਹਾਸ ਇੱਥੇ ਦੱਸਿਆ ਜਾਂਦਾ ਹੈ। ਲੋ ਜੀ, ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਤੇ ਬਾਕੀ ਉਰੇ ਮੰਦਿਰ ਦੇ ਦਰਸ਼ਨ ਕਰਕੇ ਨਿਕਲ ਗਏ ਆ ਤੇ ਮੁੰਡੇ ਇੱਧਰ ਰੈਡੀ ਆ। ਤੇ ਟਾਈਮ ਦੇਖੋ ਹੋਇਆ ਅੱਠ ਵੱਜ ਕੇ ਚਾਰ ਮਿੰਟ। ਤੇ ਬਾਬਾ ਜੀ ਦਾ ਕਰਦੇ ਆ ਸ਼ੁਕਰਾਨਾ, ਬਾਬਾ ਜੀ ਚੜ੍ਹਦੀ ਕਲਾ ਰੱਖਿਓ ਤੇ ਸਰਬੱਤ ਦਾ ਭਲਾ ਕਰਿਓ। ਬਾਕੀ ਤੁਹਾਨੂੰ ਮਿਲਦੇ ਆ ਨੀਚੇ, ਚੱਲਦੇ ਆ ਹੁਣ ਆਪਾਂ ਕਸੋਲ।